ਮੰਮਾ ਇਹ ਸਾਡੇ ਛੋਟੇ ਹੁੰਦਿਆਂ ਦੀ ਫੋਟੋ ਆ।
ਹਾਂ ਇਹ ਸਾਰੀਆਂ ਦਾਦੀਆਂ ਵੇਖੋ ਤੁਹਾਡੀ ਦਾਦੀ ਮੰਮਾ। ਇਦਾਂ ਹੀ ਵੇਲਾ ਕੁਛ ਨਹੀਂ ਹੁੰਦੇ ਕਦੇ ਵੀ ਇਦਾਂ ਦੇ ਮੂੰਹ ਰਹੇ ਉਹਨਾਂ ਹਨਾ। ਉਹ ਸੱਚ ਟਾਈਮ ਹੋ ਗਿਆ। ਮੈਂ ਨਾ ਦਾਦੀ ਮੰਮਾ ਨੂੰ ਚਾਹ ਬਣਾ ਕੇ ਦੇ ਦਾਂ। ਤੁਸੀਂ ਬਹਿ ਜਾਓ ਇੱਥੇ ਠੀਕ ਆ? ਤੁਸੀਂ ਵੇਖੋ ਉਨੀ ਦੇਰ ਤੇ ਮੈਂ ਚਾਹ ਬਣਾ ਲਾਂ ਠੀਕ ਆ?
ਆਹੋ।
ਮੰਮੀ ਚਾਹ ਪੀ ਲਓ ਦੀਦੀ ਚਾਹ।
ਆਏ ਹਾਏ ਇੰਨਾ ਚਿਰ ਲਾ ਗਈ ਹੋ ਗਿਆ ਚਾਹ ਬਣਾਉਣ ਗਈ ਨੂੰ। ਪਤਾ ਨਹੀਂ ਕੁੜੀਆਂ ਨਾਲ ਕੀ ਗੱਲਾਂ ਕਰਦੀ ਰਹਿੰਦੀ ਆ। ਅੰ- ਉੱਥੇ ਹੀ ਵੜ ਵੜ ਕੇ ਪਤਾ ਨਹੀਂ ਰਸੋਈ 'ਚ ਹੀ ਕੀ ਗੱਲਾਂ ਬਾਤਾਂ ਤੁਹਾਡੀਆਂ ਜੁੜੀਆਂ ਹੁੰਦੀਆਂ ਵਾ।
ਦੀਦੀ ਉੱਥੇ ਬਾਹਰ ਬੈਠੀਆਂ ਕੁੜੀਆਂ ਤੇ ਰਸੋਈ ਚ ਆਈਆਂ ਨਹੀਂ ਆ।
ਆਹੋ। ਆਈਆਂ ਹੀ ਨਹੀਂ ਰਸੋਈਆਂ ਤੇ ਤੇਰੇ ਇਸ਼ਾਰੇ ਤੋਂ ਹੀ ਚੱਲਦੀਆਂ ਕੁੜੀਆਂ। ਜਿੱਦਾਂ ਇਸ਼ਾਰੇ ਮਾਰ ਕੇ ਬਾਹ ਦੇਣੀ ਜਿੱਦਾਂ ਖਿਲਾਰ ਦੇਣੀ ਫੜੋ ਮੰਮੀ।
ਚਲ ਦੀਦੀ ਚਾਹ ਪੀ ਲਓ ਫੇਰ ਠੰਡੀ ਹੋ ਗਈ ਤੇ ਕਹੋਗੇ।
ਆਹੋ। ਕਹਿਣਾ ਕੀ ਆ? ਹੂੰ ਹੂੰ ਆ ਚਾਹ ਬਣਾਈ ਆ ਲੱਗਦਾ ਦੁੱਧ ਤੇ ਛਵਾਇਆ ਹੀ ਨਹੀਂ।
ਨਹੀਂ ਦੀਦੀ ਜਿੱਦਾਂ ਦੀ ਤੁਸੀਂ ਪੀਂਦੇ ਉਦਾਂ ਦੀ ਬਣਾਈ।
ਅਸੀਂ ਅੱਛਾ ਇਹਦਾ ਮਤਲਬ ਕਿ ਅਸੀਂ ਦੁੱਧ ਨਹੀਂ ਛਵਾਉਂਦੇ ਅਸੀਂ ਇਦਾਂ ਦੀ ਪੀਨੇ ਆ। ਅਸੀਂ ਨੇਪਾਲੀ ਆ ਕਾਲੀ ਚੀਪੜੀ ਜਾਂਦੀ ਆ ਤੈਨੂੰ ਤਾਂ ਚਾਹ ਹੀ ਨਹੀਂ ਬਣਾਉਣੀ ਆਂਦੀ।
ਦੀਦੀ ਚਾਹ ਹੋ ਗਈ। ਦੀਦੀ ਇਦਾਂ ਦੀ ਤੁਸੀਂ ਪੀਂਦੇ ਮੈਂ ਬਣਾਈ।
ਹੂੰ ਉਹ ਮੈਂ ਨਹੀਂ ਪੀਣੀ ਸੜੀ ਜਿਹੀ ਚਾਹ।
ਇਹਨੂੰ ਨਾ ਚਾਹ ਬਣਾਉਣੀ ਆਈ ਕਿਤੇ।
ਸਾਰਾ ਸਵਾਦ ਹੀ ਖਰਾਬ ਕਰਕੇ ਰੱਖਤਾ।
ਆਹੋ। ਪਤਾ ਨਹੀਂ
ਜਿੱਦਾਂ ਦੀ ਤੁਸੀਂ ਪੀਂਦੇ ਮੈਂ ਉਦਾਂ ਦੀ ਬਣਾਈ।
ਵੱਟਾ ਵਿਆਹ ਲਿਆਈ ਆ।
ਹਾਂ।
ਮਾਂ ਨੇ ਅਕਲ ਨਹੀਂ ਸਿਖਾਈ ਮੰਜੇ ਤੇ ਬਿਠਾਉਣਾ ਸਿਖਾ ਛੱਡਿਆ ਇਹਨੂੰ ਤੇ ਕੰਮ ਕੁਛ ਨਹੀਂ ਆਉਂਦਾ।
ਹੋਰ ਕੀ ਆ? ਹੈ ਨੀ ਇਹਨੂੰ ਕੋਈ ਰੋਟੀ ਪਾਣੀ ਦੀ ਨਹੀਂ ਅਕਲ ਕੋਈ ਚਾਹ ਪਾਣੀ ਦਾ ਨਹੀਂ ਪਤਾ ਲੱਗਦਾ।
ਹਾਂ। ਨਾ ਨਾ ਪਤਾ ਹੀ ਨਹੀਂ ਗਾ ਵੀ ਕਿੱਦਾਂ ਬਣਾਉਣਾ ਵਾ, ਬਸ ਕੁੜੀਆਂ ਨਾਲ ਲੱਗੀ ਰਹਿੰਦੀ ਆ।
ਲੈ ਜਾ ਚਾਹ। ਇਹ ਜਦੋਂ ਇਹਨੂੰ ਕੋ ਕਰ ਲਿਆ ਕਰੋ ਚੱਜ ਦੀ ਸਵਾਦ ਦੀ ਬਣਾ ਲਿਆ ਕਰੋ ਜੇ ਮੰਗ ਹੀ ਲਈਦੀ ਚਾਹ ਤੁਹਾਡੇ ਕੋਲ ਤੇ।
ਦੀਦੀ ਵਧੀਆ ਤੇ ਬਣਾਈ ਸੀ ਚੰਗੀ ਭਲੀ ਦੁੱਧ ਮੈਂ ਤੇ ਜ਼ਿਆਦਾ ਪਾ ਲਿਆ ਸੀ।
ਚਲ ਆਇਆ ਕਰ ਵਧੀਆ ਬਣਾਈ ਤੇ ਫਿਰ ਤੁਸੀਂ ਪੀ ਲਓ ਜਾਓ। ਆਪ ਤੁਸੀਂ ਉੱਥੇ ਦੁੱਧ ਰਿੰਨ ਰਿੰਨ ਕੇ ਪੀਣੇ ਆ।
ਅਸੀਂ ਤੇ ਹੁਣ ਆਪਣੀ ਬਣਾਈ ਨਹੀਂ ਹੁਣ ਤੁਸੀਂ ਫੇਰ ਮੁੜ ਕੇ ਕਹਿੰਦੇ ਜ਼ਿਆਦਾ ਬਣਾਈ।
ਆਹੋ ਤੁਸੀਂ ਆਪ ਸੰਘਣੇ ਦੁੱਧ ਵਾਲੀ ਬਣਾ ਲਿਓ ਤੇ ਸਾਨੂੰ ਬਣਾਤੀ ਆ ਪੰਗਲ।
ਅਸੀਂ ਦੀਦੀ ਏਦਾਂ ਫਾਲਤੂ ਚਾਹ ਥੋੜੀ ਪੀਂਦੇ ਤੁਸੀਂ ਜਿੰਨੀ ਟਾਈਮ ਸਾਨੂੰ ਦਿੱਤੇ।
ਅੱਛਾ ਅਸੀਂ ਫਾਲਤੂ ਪੀਨੇ ਆ। ਜ਼ਬਾਨ ਵੇਖ ਦੀ ਕਿਦਾਂ ਗਿੱਠ ਲੰਮੀ ਆ। ਤੈਨੂੰ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਹੈਗਾ ਪ੍ਰਧਾਨ ਬਣੀ ਫਿਰਦੀ ਆ। ਜਿੱਦਾਂ ਨਿੱਕਾ ਵਿਆਹ ਕੇ ਲੈਂਦਾ ਉਦੋਂ ਤੈਨੂੰ ਰੋਕ ਪਹਿਲਾਂ ਕਰੂੰ ਮੈਂ। ਲੱਗੀ ਆ ਬਹੁਤਾ ਬੋਲਣ ਚੱਲ ਦਫਾ ਜਾ ਮੇਰੀ ਨਿਗਾਹ ਤੋਂ।
ਕੋਈ ਨਹੀਂ ਦੀਦੀ ਕਰ ਲਿਓ।
ਵੀ ਆਪਾਂ ਨਾ ਜੈਦੀਪ ਦਾ ਨਾ ਵਿਆਹ ਕਰਾਂਗੇ ਬੜਾ ਵਧੀਆ ਤੇ ਨਾਲੇ ਕੁੜੀ ਲਿਆਵਾਂਗੇ ਇਹ ਤੋਂ ਵੀ ਵਧੀਆ।
ਆਹੋ ਪੜ੍ਹੀ ਲਿਖੀ ਲਿਆਵਾਂਗੇ ਜਿਹੜੀ
ਹਨਾ ਜੈਦੀਪ?
ਆਹੋ ਇਹੋ ਜਿਹੀ ਜਿਹੋ ਜਿਹੀ ਇਹਨਾਂ ਨੇ ਡੋਨ ਵੱਟੀ ਜੀ ਪਾਤੀ ਉਹੋ ਜਿਹੀ ਮੇਰੇ ਪੱਲੇ ਪਾ ਦੋਗੇ।
ਲੈ ਕੀ ਭੁਗਤ ਲੈ ਇੰਨੇ ਆਪੇ ਲੱਭ ਕੇ ਲੈ ਆਉਣੀ ਆ ਕਿੱਡੀ ਓਲੰਪਿਕ ਖੇਡਣੀ ਇਹਨੇ।
ਬਾਅਦ 'ਚ ਭੁਗਤਿਓ ਫਿਰ। ਮੈਂ ਤਾਂ ਆਪੇ ਲੱਭ ਕੇ ਲਿਆਉਂ ਵਧੀਆ ਕੋਈ।
ਸਾਡੀ ਮਾਂ- ਉਹ ਚਲੋ ਮੰਨਿਆ ਉਹ ਤੇ ਚਲੋ ਭਰਾ ਤੇਰੇ ਨੇ ਕਹਿਤਾ ਵੱਡੇ ਨੇ ਆਪਣੇ ਨੇ ਵੀ ਇਹੋ ਹੀ ਠੀਕ ਵਾ ਇਹਨੂੰ ਕੀ ਹੋਇਆ?
ਉਹ ਤੇ ਮੈਂ ਕਿਹਾ ਫਿਰ ਇਸ ਤਰ੍ਹਾਂ ਡੋਨ ਵੱਟਾ ਮੇਰੇ ਪੱਲੇ ਪਾ ਦਿਓ।
ਆਹੋ। ਲੈ, ਇਹਨੇ ਹੁਣ ਆਪੇ ਕਰਾਉਣਾ ਹੀ ਮੰਮੀ। ਚੱਲ ਕੋਈ ਨਹੀਂ ਆਪਾਂ ਨੂੰ ਕੀ ਆ, ਆਪਾਂ ਵੀ ਜਾ ਕੇ ਆਪਾਂ ਕਿਹੜਾ ਕਿਸੇ ਨੂੰ ਦੱਸਿਆ ਆਪਾਂ ਦੱਸਾਂਗੇ ਨਹੀਂ ਨਾ ਤੂੰ ਸਾਨੂੰ ਪਹਿਲਾਂ ਦੱਸ ਦੀ ਅਸੀਂ ਜਾ ਕੇ ਪੈਸਾ ਧੇਲਾ ਰੱਖ ਆਵਾਂਗੇ ਹੱਥ ਤੇ।
ਆਹ ਆਹ ਆਹੋ।
ਇਹਨੂੰ ਨਾ ਦੱਸਾਂਗੇ ਡੋਨ ਵੱਟੇ ਜੇ ਇਹਨੂੰ ਨਹੀਂ ਤੇ ਇਹਨੇ ਤੇ ਐ ਰੇਲ ਬਣਾ ਦੇਣੀ ਸਾਰੇ ਪਾਸੇ ਵੀ ਜੈਦੀਪ ਨੇ ਆਪੇ ਲੱਭੀ ਜੈਦੀਪ ਨੇ ਮੇਰੇ ਦੇਰ ਨੇ ਆਪੇ ਲੱਭੀ।
ਹੂੰ।
ਇਹਨੂੰ ਨਾ ਪਤਾ ਲੱਗੇ ਇਹ ਬੜੀ ਚੰਡਾਲਣੀ ਆ। ਪਹਿਲਾਂ ਪੜ੍ਹ ਤੇ ਲੈ ਨਾਲੇ। ਮੈਂ ਐਵੇਂ ਪਹਿਲੇ ਵਿਆਹ ਦੀਆਂ ਗੱਲਾਂ ਕਰਨ ਲੱਗ ਪਏ ਦਿਮਾਗ ਖਰਾਬ।
ਪਰ ਇਹ ਵੀ ਸ਼ੌਂਕ ਵਾ ਸਾਨੂੰ ਵੀ ਹੁਣ ਇਹਦੀ ਲਈ ਵੀ ਵਹੁਟੀ ਹਨਾ।
ਹੂੰ।
ਉਹਦਾ ਤਾਂ ਰੰਗ ਰ- ਮਨ ਚ ਵੇਖ ਲਿਆ ਹੁਣ। ਉਹਨੇ ਰੰਗ ਲਾਤੇ ਆ। ਅੰਤਰ ਜੰਮ ਕੇ ਤੇ ਲੈਣ ਲਾਤੀ ਛੋਕਰੀਆਂ ਦੀ ਨਾਲ। ਆਪ ਤੇ ਆਈ ਆਈ ਨਾਲ ਦੋ ਦੋ ਵੱਟੇ ਹੋਰ ਆ ਗਏ। ਭਰੇ ਤੇ ਭਰੀ ਜਾਂਦੀ ਹੈ।
ਜੀ ਦੋ ਕੁ ਹਜ਼ਾਰ ਰੁਪਇਆ ਦਿਓ ਮੈਨੂੰ।
ਉਹ ਕੀ ਕਰਨਾ ਤੂੰ 2000 ਰੁਪਇਆ?
ਉਹ ਖਾ ਖਾ ਪੀ ਲਈਦਾ ਵਾ ਤੇਲ ਤੂਲ ਪਾਉਣਾ ਹੁੰਦਾ ਵਾ। ਤੁਹਾਨੂੰ ਪਤਾ ਹੀ ਆ ਖਰਚੇ ਹੁੰਦੇ।
ਲੈ ਮੰਮੀ ਵੇਲਾ 2000 ਰੁਪਇਆ ਆਂਦਾ ਹੀ ਕੀ ਕਰਾਂ ਹੁਣ?
ਦੇ ਪੁੱਤ ਉਹਨੂੰ ਆਪਾਂ ਨੀ ਦੇਣੇ ਤੇ ਕਿੰਨੇ ਦੇਣੇ ਸਗੋਂ ਦੋ ਤਿੰਨ ਸੌ ਰੁਪਈਆ ਵੱਧ ਦੇ ਦੇ ਨਿਆਣੇ ਨੂੰ। ਕਿਤੇ ਲੋੜ
ਲੈ ਮੰਮੀ ਦੀ ਗੱਲ ਕਰ ਤੂੰ।
ਚੱਲ ਦੇ ਦਿੰਨੀ ਆ।
ਹਿਸਾਬ ਨਾਲ ਖਰਚੀ ਹੁਣ ਕਿੰਨੇ ਚਿਰਾਂ ਬਾਅਦ ਪਾਕਟ ਮਨੀ ਮੰਗੇਗਾ?
ਹੁਣ ਕੋਈ ਨਹੀਂ ਜਿੰਨਾ ਹੋ ਗਿਆ ਹੋ ਗਿਆ।
ਦੋ ਦਿਨ ਹੀ ਕੱਢੇਗਾ ਮੈਨੂੰ ਤਾਂ ਲੱਗਦਾ ਤੂੰ। ਆਹੋ। ਬਚਾ ਬਚਾ ਕੇ ਪੈਸੇ ਰੱਖਦੀ ਆ ਮੈਂ।
ਹੁਣ ਹੋ ਹੀ ਜਾਂਦਾ ਖਰਚਾ ਕੋਈ ਨਹੀਂ।
ਉਹਦਾ ਧਿਆਨ ਵੀ ਹੁੰਦਾ ਬਾਹਰਲੀ ਦਾ ਵੀ ਵੇਖਾਂ ਕੀ ਕਰਦੇ ਅੰਦਰ ਕੀ ਨਹੀਂ ਕਰਦੇ। ਉਹਨੂੰ ਵੀ ਹੁੰਦਾ ਵੀ ਅਲਮਾਰੀ ਖੁੱਲਣ ਲੱਗੀ ਪਤਾ ਨਹੀਂ ਕੀ ਕੱਢ ਕੇ ਦੇ ਦੇਣਾ।
ਹੂੰ। ਪਤਾ ਨਾ ਨਾ ਲੱਗਣ ਦਿਆ ਕਰੋ।
ਹੈਂ?
ਪਤਾ ਨਾ ਨਾ ਲੱਗਣ ਦਿਆ ਕਰੋ ਤੁਸੀਂ।
ਤੇ ਜਦੋਂ ਤੁਸੀਂ ਮੰਗਦੇ ਜੋ ਉੱਚੀ ਸਾਰੀ ਮੈਨੂੰ ਦੀਦੀ ਪੈਸੇ ਦਿਓ ਪੈਸੇ ਦਿਓ। ਮੁੜ ਕੇ ਨਾ ਆਖੀ ਜੇ ਮੈਨੂੰ ਲੈ ਕੇ ਨਾ ਆਇਆ ਮੋਮੋਸ।
ਉਹ ਚੰਗਾ ਬਾਬਾ ਮੈਨੂੰ ਤੇ ਤੇਰੇ ਤੋਂ ਡਰ ਲੱਗਦਾ ਤੂੰ ਤਾਂ ਅੱਗੇ ਕਲੇਸ਼ਣੀ ਆ ਕਲੇਸ਼ ਪਾਈ ਰਹਿਣੀ ਹਰ ਵਾਰੀ।
ਵੇਖ ਨੀ ਭੈਣਾ ਚੁੱਪ ਕਰ ਜਾ ਅਗਲੀ ਨੇ ਤੇ ਕਹਿਣਾ ਹੀ ਕਹਿਣਾ ਤੂੰ ਵੀ ਨਾਲ ਹੀ ਕਹਿ ਕਰ ਜਾ ਭੱਜ।
ਜੀ ਮੰਮੀ ਜੀ ਜਿੰਨਾ ਤੱਕ ਤੁਸੀਂ ਹੈਗੇ ਉਹਨਾਂ ਤੱਕ ਪੈਸੇ ਦੀ ਥੋੜੀ ਥੋੜ ਆ ਕੋਈ ਵੀ।
ਆ ਨਹੀਂ ਪੁੱਤ ਕਿਤੇ ਇਹ ਥੋੜਾ ਤੈਨੂੰ ਵੀ ਪੈਸਾ ਨਹੀਂ ਦੇਣਾ ਉਹ ਤੇ ਜਾਣ ਕੇ ਕਰਦੀ ਰਹਿੰਦੀ ਦੀਦੀ ਤੇਰੀ।
ਜਾਣ ਕੇ ਕੀ ਕਰਦੀ ਮੇਰੇ ਲਈ ਮੋਮੋਸ ਲੈ ਕੇ ਆਈ? ਆਹੋ ਤੇ।
ਕੋਈ ਨਹੀਂ ਤੁਹਾਡੇ ਲਈ ਜੋ ਖਰਚਾ ਕਰਨਾ ਕੋਈ ਨਹੀਂ ਲੈ ਆਉਂਗੇ ਤੁਸੀਂ
ਵੇਖ ਹਾਂ ਕੰਨ 'ਚ ਮੰਮੀ ਦੇ ਫੂਕਾ ਮਾਰੀ ਜਾ।
ਲੈ ਫੇਰ।
ਆਹੋ।
ਚੱਲ ਉਹਦੇ ਲਈ ਵੀ ਲੈ ਆਵੀਂ ਬੜਾ ਵਾ ਉਹ।
ਐਡੇ ਕੰਨ ਹੋਰ ਕੋਈ ਜੇ ਕੋਈ ਇਹਨਾਂ ਨੂੰ ਚੰਗੀ ਗੱਲ ਕਹੋ ਨਾ ਉਹ ਨਹੀਂ ਸੁਣਨੀ ਇਹਨਾਂ ਨੂੰ। ਜੇ ਇਹਨਾਂ ਦੀ ਬੁਰਾਈ ਕਰਨ ਦੇ ਨਾ ਉਹ ਉਸੇ ਵੇਲੇ ਸੁਣ ਜਾਣੀ ਇਹਨਾਂ ਨੂੰ।
ਹਾਂ।
ਚੱਲ ਕੋਈ ਨੀ ਪੁੱਤ ਉਹਦੇ ਲਈ ਵੀ ਲੈ ਆਵੀਂ।
ਚੱਲ ਸੋਨੀ ਨਹੀਂ ਮੇਰੇ ਹੁੰਦੀ ਘਰ 'ਚ ਕੀ ਆ?
ਭਾਵੇਂ ਆਓ ਮੈਂ ਬਾਹਰ ਵੀ ਹੋਵਾਂ ਉੱਥੋਂ ਵੀ ਸੁਣ ਜੂਗੀ।
ਮੁੜ ਕੇ ਐਵੇਂ ਕਲੇਸ਼ ਕਰੂਗੀ ਉਹਦੇ ਤੈਨੂੰ ਪਤਾ।
ਵੇਖ ਮੰਮੀ ਇਦਾਂ ਕਰਦਾ ਰਹਿੰਦਾ ਸੀ, ਫਿਰ ਇਹਨੇ ਵੀ ਛਿੱਤਰ ਖਾਦੇ ਲੈ ਮੇਰੇ ਮੇਰੇ ਲਈ ਮੋਮੋਜ਼ ਲੈ ਕੇ ਆਉਣੇ ਨਹੀਂ ਤੇ ਲੜਾਈ ਆਪਣੀ ਪੱਕੀ ਹੋ ਅੱਜ।
ਓਏ ਲੈ ਆਵੀਂ ਤੂੰ ਇਹਦੇ ਲਈ ਕੁਛ।
ਮੈਂ ਤੇ ਇਹੋ ਕਹਿਣਾ ਦੋ ਤਿੰਨ ਸੌ ਰੁਪਇਆ ਇਹਨਾਂ ਨੂੰ ਕਹੋ ਹੋਰ ਦੇ ਦਿਓ
ਮੈਂ ਤਾਂ ਆਖਿਆ ਵਾ ਵੀ ਕੋਈ
ਹਾਂ।
ਲੈ ਆਉਣਾ
ਨੀ ਦੇ ਦੇ ਉਹਨੂੰ ਤਿੰਨ ਚਾਰ ਸੌ ਰੁਪਈਆ ਵੱਧ ਦੇ ਦੇ।
ਮੰਮੀ
ਹੁਣ ਯਾਰ ਬੇਲੀ ਵੀ ਹੁੰਦੇ ਉੱਥੇ ਉਹਨਾਂ ਨੇ ਵੀ ਕੁਝ ਮੰਗਣਾ
ਜਾੜਾ ਕਰਾਉਣਾ ਦੱਸ।
ਆਹ ਆਹ ਨਹੀਂ।
ਤੇ ਯਾਰ ਬੇਲੀ ਤੂੰ ਕੱਲਾ ਹੀ ਖਾਣਾ ਯਾਰ ਬੇਲੀਆਂ ਕੋ ਯਾਰ ਬੇਲੀਏ ਨਹੀਂ ਖਲਾਉਂਦੇ ਮੈਨੂੰ ਤੇ ਲੱਗਦਾ ਭੁੱਖੇ ਨੰਗੇ ਜੇ ਤੇਰੇ ਯਾਰ ਬੇਲੀ ਆ।
ਉਹਨਾਂ ਨੂੰ ਦੇ ਦਿੰਦੇ। ਨਹੀਂ ਉਹ ਖਵਾ ਦਿੰਦੇ ਨਾ ਫਿਰ ਇਸ ਤਰ੍ਹਾਂ ਹੀ ਤੇ ਯਾਰੀਆਂ ਹੁੰਦੀਆਂ ਤੁਹਾਨੂੰ ਪਤਾ।
ਅੱਛਾ ਵਾ ਪਾਰਟੀਆਂ ਦਿੰਦੇ ਰਹਿੰਦੇ ਜੋ ਤੇ ਗਰੀਬਣੀ ਨੂੰ ਵੀ ਦੇ ਦੇ ਮੋਮੋਜ਼ ਲਿਆਣ ਕੇ 50 ਰੁਪਈਏ ਦੇ ਸਾਰੇ ਮੰਗੇ ਆ।
ਉਹ ਚੰਗਾ ਬਾਬਾ ਲਿਆ ਦੂੰਗਾ ਠੀਕ ਹੈ।
ਆਹੋ ਜਾ ਮੌਜਾਂ ਲੁੱਟੋ। ਆਹੋ ਥੈਂਕ ਯੂ ਕਰ ਜਾ। ਲੈ ਫੜ ਉਹ ਵੇਖ ਨਾ ਲਵੇ ਪਾ ਲਾ ਪਰਸ ਚ। ਐਂ ਕਰੀ ਮੇਰੇ ਲਈ ਵੀ ਖਾਣ ਲਈ ਕੁਛ ਲੈ ਆਈ।
ਕੋਈ ਨਹੀਂ ਵੇਖਾਂਗੇ ਬਚੂਗੀ ਤੇ ਜੀ।
ਹਾਏ ਹਾਏ ਤੇ ਤੂੰ ਕਿਤੇ 50 ਰੁਪਏ ਦਾ ਵੀ ਨੀ ਮੇਰੇ ਲਈ ਬਚੂਗਾ।
ਉਹ ਇਹ ਤੇ ਮੇਰੇ ਜੋਗੇ ਆ ਜਾਂ ਜੇ ਜ਼ਿਆਦਾ ਤੇ ਦੋ ਤਿੰਨ ਸੌ ਰੁਪਇਆ ਵੱਧ ਦੇ ਦਿਓ ਹੋਰ।
ਹਾਂ ਮੇਰੇ ਕੋਲ ਨਹੀਂ ਹੈਗਾ ਤੂੰ ਮੈਨੂੰ ਲਿਆ ਕੇ ਦੇਵੇਂਗਾ 50 ਰੁਪਏ ਦੀ ਚੀਜ਼ੀ।
ਚੱਲ ਕੋਈ ਨੀ ਵੇਖ ਲਾਂਗੇ ਜੇ ਬਚੇ ਤੇ।
ਆਹੋ। ਮੇਰੇ ਲਈ ਮੋਮੋਸ ਲੈ ਕੇ ਆਉਣੇ ਆ।
ਮੋਮਸ?
ਆਹੋ ਸ਼ਾਮੀ ਲੈ ਕੇ ਆਈ ਨਹੀਂ ਤੇ ਮੈਂ ਫਿਰ ਕਲੇਸ਼ ਪਾ ਕੇ ਬਹਿ ਜਾਣਾ ਈ ਓ।
ਠੀਕ ਆ। ਕੋਈ ਨਹੀਂ ਕੋਈ ਨਹੀਂ।
ਪਤਾ ਨਹੀਂ।
ਉੱਚੀ ਬੋਲਾ ਖਾਣਾ ਪੀਣਾ ਵੀ ਨਹੀਂ ਆ ਹੁਣ ਤੂੰ ਰਸੋਈ 'ਚ ਪੋਚੇ ਲਾਏਂਗੀ ਤੇ ਕਸ ਚੱਲੀ ਬੈਠੀ ਦੋ ਮਿੰਟ ਖਲ
ਦੀਦੀ ਮੈਂ ਤੁਸੀਂ ਜਾਣ ਜਾਣ ਕੇ ਆਉਂਦੇ ਮੈਂ ਤਾਂ ਮਸਾਂ ਹੀ ਕੰਮ ਕਰਨ ਲਈ ਅੱਗੇ ਹੀ। ਪੋਚਾ ਲਾਇਆ ਤੇ ਤੁਸੀਂ ਜਾਣ ਕੇ ਉੱਧਰ।
ਕਿਹੜਾ ਜਾਣ ਜਾਣ ਕੇ ਕਿਹੜੇ ਜਾਣ ਜਾਣ ਕੇ ਲਾਉਣੀ ਹੈ ਕਿਹੜੇ ਜਾਣ ਜਾਣ ਕੇ ਲਾਉਣੀ ਤੂੰ ਮੈਨੂੰ ਇਹ ਦੱਸ ਹੈ ਜਿਆਦੀ ਪੂਰੇ ਤੂੰ ਆਂਦੀ ਹੋਣੀ ਨਾ ਇਹ ਵਿਆਹੀ ਹੋਈ ਜਾਵੇ ਇਹ ਜਾਵੇ ਘਰੋਂ ਮੈਂ ਪ੍ਰਧਾਨ ਬਣ ਜਾ ਤੂੰ ਬਣ ਕੇ ਵਿਖਾਈ ਪ੍ਰਧਾਨ ਤੈਨੂੰ ਮੈਂ ਨਾ ਰੋਕ ਕੀਤਾ ਯਾਦ ਪਈ ਕਰੇਂਗੀ ਤੂੰ।
ਹਾਏ ਦੀਦੀ ਦੀਦੀ।
ਕਿੱਦਾਂ ਗੋਲ ਗੋਲ ਲਾਈ ਹੈ ਜਿਹੜਾ ਫਰਿੱਜ ਦੇ ਲਾਗੇ ਆਣ ਕੇ ਖਲੋ ਹੀ ਗਈ ਆ ਘੜੀ ਤੇ ਕਿੱਡੀ ਨੂੰ ਅੱਗ ਲੱਗੀ ਆ ਕਿੱਡਾ ਇਹਨੇ ਇੱਥੇ ਬਹਿਣਾ ਸਿੰਘਾਸਨ ਤੇ ਵਿਹਲੀ ਹੋ ਗਏ ਮੈਂ ਇੱਧਰ ਲਾਉਂਗੀ ਚੱਲ ਚੱਲ ਮਸਾਂ ਹੀ ਕੰਮ ਕਰਦੀ ਆ ਤੂੰ ਖਾਣ ਨੂੰ ਤੂੰ ਭਾਵੇਂ ਖਾਈ ਜਾਵੇਂ ਆਪ ਰਸੋਈ 'ਚ ਵੜੀ ਜੇ ਅਸੀਂ ਆ ਹੀ ਜਾਂਦੇ ਰਸੋਈ 'ਚ ਤਾਂ ਕਿੱਡੀ ਨੂੰ ਪਈ ਆ ਲੱਗੀ ਗੁਣ ਗੁਣ ਕਰਨ ਤੇਰੇ ਵਰਗੀ ਨੂੰ ਤੇ ਮੈਂ ਕਰ ਦੂੰ ਰੋਕ ਹੈ ਕੀ ਆ ਪਹਿਲਾਂ ਵਿਆਹ ਲਿਆਂਦੀ ਡੁੰਨ ਵੱਟਾ ਆ ਚੱਜ ਨਾ ਧੋ ਆ ਪਾਣੀ ਜਿਹੜਾ ਨਾ ਇੱਥੇ ਨਾ ਡੋਲ ਉੱਥੇ ਬਾਹਰ ਡੋਲ ਇੱਥੇ ਕਿੱਥੇ ਟੰਗੀ ਜਾਨੀ ਇਹਨੂੰ ਉੱਥੇ ਟੰਗ ਉੱਪਰ ਆਵੇ ਦਿਲ ਪਿਆ ਤੇਰਾ ਅੱਖਾਂ ਰੱਬ ਨੇ ਏਡੀਆਂ ਦਿੱਤੀਆਂ ਬਰੰਟੇ ਵਰਗੀਆਂ ਇਹਨੂੰ ਪਾਣੀ ਮੂੰਹ ਤੇ ਬੂਹਾ ਖੋਲ ਤੇ ਬਾਹਰ ਡੋਲ ਇੱਥੇ ਨਾ ਡੋਲ ਤੇ ਹੱਥ ਡੈਟੋਲ ਨਾਲ ਧੋਈ।
ਦੀਦੀ ਮੈਂ ਇੰਨਾ ਥੋੜੀ ਤੁਹਾਨੂੰ ਕੁਝ ਕਿਹਾ। ਦੀਦੀ ਮੈਂ ਤੇ ਮਸਾਂ ਹੀ ਕੰਮ ਕਰਦੀ ਅੱਗੇ। ਦੀਦੀ ਠੀਕ।
ਡਿਟੋਲ ਨਾਲ ਹੀ ਧੋਣੀ ਆ ਮੈਂ ਅੱਗੇ
ਆਹੋ ਡਟੋਲ ਨਾਲ ਧੋਣੀ ਆ ਤੂੰ। ਜੀ ਕਰਦਾ ਨਹੀਂ ਤੇਰਾ ਕੰਮ ਕਰਨ ਨੂੰ। ਆਹ ਕੀ ਸੁੱਟਿਆ ਤੂੰ ਸੁੱਟੇ ਬਾਹਰ?
ਨਹੀਂ ਦੀਦੀ ਉਹ ਕਿਸੇ ਨੇ ਬਾਹਰ।
ਅੱਛਾ। ਤੇਰਾ ਵੀ ਪਤਾ ਨਹੀਂ ਲੱਗਦਾ। ਇੱਥੇ ਰੱਖ ਦੇ। ਕੰਮ ਕਹਿ ਕਹਿ ਕੇ ਕਰਾਉਣਾ ਪੈਂਦਾ ਤੈਨੂੰ।
ਜਾਓ ਤੁਸੀਂ ਮੈਂ ਕਰ ਲੈਂਦੀ ਜਾਓ ਤੁਸੀਂ ਮੈਂ ਕਰ ਲੈਂਦੀ
ਤੁਰਦੀ ਤੇ ਵੇਖ ਜਿੱਦਾਂ ਪਤਾ ਨਹੀਂ ਕਿੰਨੇ ਕੁ ਸਾਲਾਂ ਦੀ ਬਿਮਾਰ ਆ ਤੂੰ। ਕੰਮ ਕਰਦੀ ਆ। ਪਤਾ ਨਹੀਂ ਕਿੱਥੇ ਕਰਦੀ ਨਾ ਫਰਨੈਲ ਪਾ ਕੇ ਲੱਗਦਾ ਪੋਚਾ ਲਾਇਆ ਚੱਜ ਨਾਲ।
ਦੀਦੀ ਪਾਈ ਆ।
ਕੁੜੀਆਂ ਦੇ ਦੁਆਲੇ ਰਹੀ ਆ ਉੱਥੇ ਵੀ ਰੋਟੀ ਖਵਾ ਲਾ ਮੈਂ ਉਹ ਖਵਾ ਲਾ। ਚਾਹ ਫੱਕਣੀ ਸੀ ਮਾਰੀ ਜੀ ਤੇ ਉਹ ਵੀ ਚੱਜ ਨਾਲ ਨੀ ਜੇ ਫਰਿੱਜ ਲਾਗੇ ਆ ਕੇ ਕੋ ਖਾਣ ਮਰ ਲੱਗ ਪਈ ਆ ਉਹ ਵੀ ਨਹੀਂ ਖਾਣ ਦਿੱਤਾ।